ਹੈਲੋ, ਦੇਖੋ ਜੀ, ਤੁਹਾਡੇ ਸਾਹਮਣੇ ਇੱਕ ਬਹੁਤ ਹੀ ਸੋਹਣਾ ਨੰਨਾ ਮੁੰਨਾ ਕਲਾਕਾਰ ਪੇਸ਼ ਕਰਨ ਜਾ ਰਹੇ ਹਾਂ ਜੀ। ਪਹਿਲਾਂ ਆਪਾਂ ਪੁੱਛਦੇ ਹਾਂ ਇਹਨਾਂ ਦਾ ਨਾਂ, ਫਿਰ ਆਪਾਂ ਪੁੱਛਦੇ ਹਾਂ ਆਪਾਂ ਨੂੰ ਗੀਤ ਕਿਹੜਾ ਸੁਣਾਉਣਗੇ। ਹਾਂਜੀ, ਲਓ ਮਿਲੋ ਜੀ ਇਹ ਨੰਨੇ ਕਲਾਕਾਰ ਨੂੰ। ਹਾਂਜੀ, ਤੁਹਾਡਾ ਨਾਂ ਕੀ ਹੈ ਜੀ?
ਰੱਜੀ।
ਹੈਂ?
ਰੱਜੀ।
ਉੱਚੀ ਬੋਲੋ ਜੀ।
ਰੱਜੀ।
ਅੱਛਾ ਜੀ, ਤੁਸੀਂ ਅੱਜ ਕਿਹੜਾ ਗੀਤ ਸੁਣਾਓਗੇ ਜੀ?
ਟੱਪ ਕੇ ਲੋੜ ਸੈਰ ਦੀਆਂ।
ਚਲੋ ਗਾਓ ਫਿਰ।
ਟੱਪ ਕੇ ਲੋੜ ਸੈਰ ਦੀਆਂ ਕੜੀਆਂ ਨੂੰ ਮੈਂ ਤੋੜਨ ਚੱਲੀ ਸੀ, ਉਨ ਤੇ ਕਿਹਾ ਮੈਂ ਖੋ ਗਈ, ਖੁੱਲ ਜਾ ਖੁੱਲ ਸੈਮ ਹੋ ਗਏ ਆ, ਜਾ ਕੋਈ ਟਾਂਗ ਜਾ ਕੋਈ ਟਾਂਗ ਮੁੰਡੇ, ਤੇਰੀ ਲਾਚੀ ਨੂੰ ਮੈਂ ਲੱਭ ਗਿਆ।
ਕੀ ਲੱਭ ਗਿਆ ਲੈਚੀ ਨੂੰ? ਲੱਭ ਗਿਆ ਲੌਂਗ ਮੁੰਡਿਆ। ਸ਼ਾਬਾਸ਼! ਦੇਖੋ ਜੀ, ਨੰਨੇ ਕਲਾਕਾਰ ਨੇ ਕਿੰਨਾ ਸੋਹਣਾ ਗੀਤ ਸੁਣਾਇਆ ਜੀ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ ਸਾਰਿਆਂ ਦਾ।